ਬਾਬਾ ਰੋਡਾ ਜੀ ਦਾ ਅਪਵਿੱਤਰ ਸਥਾਨ ਆ, ਜੋ ਕਿ ਸਭ ਤੋਂ ਪੁਰਾਣੀ ਜਿਹੜੀ ਜਗ੍ਹਾ ਹੈਗੀ ਆ ਧੰਨ ਧੰਨ ਬਾਬਾ ਰੋਡਾ ਜੀ ਦੀ, ਇਹੀ ਹੈਗੀ ਆ। ਇਹਦੇ ਨਾਲ ਹੀ ਭੇਟ ਵਿੱਚ ਇੱਥੇ ਦਾਰੂ ਦਾ ਪ੍ਰਸ਼ਾਦ ਪ੍ਰਸ਼ਾਦ ਦਾ
ਆਹ ਅੱਧੀ ਬੋਤਲ ਪਾ ਲਓ ਸਾਰਾ।
ਸਾਰਿਆਂ ਨੂੰ ਵੰਡ ਦੋ ਬਾਬਾ ਜੀ।
ਲੋ ਜੀ, ਇੱਥੇ ਦਾਰੂ ਦਾ ਪ੍ਰਸ਼ਾਦ ਚੱਲਦਾ।
ਹਲੋ।
ਸਰ੍ਹੋਂ ਦੇ ਤੇਲ ਦੀ ਇੱਥੇ ਜੋਤ ਵੀ ਜਗਦੀ ਆ ਦੇਖੋ। ਤੇ ਸੰਗ ਬਾਬਾ ਰੋਡਾ ਜੀ
ਲੱਗੇ ਆ ਤੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਆ।
ਹਾਂ ਲੋ ਲੋ ਜੀ, ਪਹਿਲਾਂ ਇੰਪੀਰੀਅਲ ਲੈ ਲਈ ਸੀ, ਪਰ punjab ਨਾਲ ਗਦਾਰੀ ਨਹੀਂ, punjab ਵੀ ਲੈ ਲਈ ਆਪਾਂ। ਲੋ ਜੀ, ਆ ਬਾਬਾ ਜੀ ਇੱਥੇ ਸੇਵਾ ਕਰਦੇ ਪਏ ਨੇ। ਆ ਬਾਈ ਦੇਖੋ, ਦੇਖੋ ਯਾਰ ਨਹਿਰ ਕਿੱਦਾਂ ਵਗ ਰਹੀ ਹੈ ਹਨਾ, ਖਰਾਬ ਆ ਜਿਵੇਂ। ਹਾਂਜੀ, ਫੇਰ ਰੰਧਾਵਾ ਸਾਹਿਬ ਜਾ ਰਹੇ ਆਪਾਂ। ਸ਼ੋਰਟਕਟ ਰਸਤਾ ਨਾ ਮਤਲਬ ਜ਼ਿਆਦਾ ਹੀ ਟੁੱਟਾ ਆਇਆ ਵਾ ਤੇ ਹਨੇਰੇ ਸਵੇਰੇ ਇੱਥੇ ਨਾ ਹੀ ਆਇਓ, ਮੈਂ ਤੇ ਤੁਹਾਨੂੰ ਇਹੀ ਗੱਲ ਕਹਿਣਾ ਹਨਾ ਬਾਬਾ ਜੀ।
ਨਹੀਂ, ਨੇਰੇ ਨੇਰੇ ਸਵੇਰੇ ਨਹੀਂ ਆਉਂਦਾ।
ਬਿਲਕੁਲ ਜੀ, ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya twenty one. ਸੋ ਅੱਜ ਆਪਾਂ ਫੇਰ ਜਾ ਰਹੇ ਆ, ਵਰਿੰਦਰ ਭਾਈ ਸਾਡੇ ਰੈਡੀ ਨੇ, ਨਾਲ ਕਾਕਾ ਜਾ ਰਿਹਾ ਵਾ, ਆਪਾਂ ਜਾ ਰਹੇ ਆ ਅੱਜ ਬਾਬੇ ਰੋਡੇ ਸ਼ਾਹ ਦੀ ਜੀ, ਜਿੱਥੇ ਇੱਥੇ ਦਾਰੂ ਦਾ ਪ੍ਰਸ਼ਾਦ ਚੜਦਾ, ਤੁਹਾਨੂੰ ਸਾਰਾ ਵਲੋਗ ਵਿਖਾਇਆ ਜਾਏਗਾ ਉੱਥੋਂ ਦਾ, ਠੀਕ ਆ।
ਸਾਡੀ ਨਿਕਲ ਚੁੱਕੀ ਆ।
ਤੋਂ ਦੂਰੀ ਹੈਗੀ ਆ ਬਾਬਾ ਰੋਡਾ ਸਾਹਿਬ, ਪੀਰ ਬਾਬਾ ਰੋਡਾ ਜੀ ਦੀ, ਲਗਭਗ ਚੌਦਾਂ ਤੋਂ ਪੰਦਰਾਂ ਕਿਲੋਮੀਟਰ, ਤੇ ਗਰਮੀ ਬਹੁਤ ਹੈ, ਇਸ ਕਰਕੇ ਆ ਪਟਕਾ ਪੁਟਕਾ ਆਪਣਾ ਲੈ ਲਿਆ ਵਾ, ਠੀਕ ਆ। ਨਾਲ ਕਰਦਾ ਜੀ। ਲੋ ਜੀ, ਆਹ ਹਸਨੀ ਦਾ ਪੁੱਲ ਆ ਚੁੱਕਿਆ ਹੈ, ਦੇਖੋ ਇੱਥੇ ਛਬੀਲ ਲੱਗੀ ਹੋਈ ਹੈ। ਲੋ ਜੀ, ਛਬੀਲ ਲੱਗੀ ਹੋਈ ਇੱਥੇ। ਸਲੋ ਜੀ, ਆਪਾਂ ਮੇਨ ਬਾਈਪਾਸ ਅੰਮ੍ਰਿਤਸਰ ਰੋਡ ਤੇ ਆ ਚੁੱਕੇ ਆ ਤੇ ਆ ਸਾਰਾ ਅੰਮ੍ਰਿਤਸਰ ਰੋਡ ਆ।
ਅਲੀ ਆਪਾਂ ਇੱਥੋਂ ਸ਼ਾਰਟਕਟ ਮਾਰਨ ਲੱਗੇ ਆ।
ਇੱਧਰ ਜਾ ਰਹੇ ਆਪਾਂ ਡੀਲੈਕਸ ਦੀ ਪੁਲੀ ਵੱਲ, ਸਿੱਧਾ ਹੀ ਜਾਣਾ ਵਾ ਫਾਟਕ ਪਾਰ ਕਰਕੇ। ਲੋ ਜੀ, ਕੁੱਦੂ ਭਾਈ ਆਪਣੇ ਫਰੈਂਡ ਨੂੰ ਮਿਲਣ ਲੱਗੇ ਇੱਥੇ ਕਿਤੇ।
ਆਇਆ ਸਾਜਨ ਨੂੰ ਮਿਲਣਾ ਦੋ ਮਿੰਟ। ਅਰੇ ਠੀਕ ਠਾਕ ਹੈ।
ਚਲੋ ਬਈ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਆ?
ਭਰਾ ਦੀ ਦੁਕਾਨ ਹੈ।
ਚਲੋ ਜੀ, ਸਾਈਨ ਭਾਈ ਦੀ ਦੁਕਾਨ ਤੇ ਆ ਚੁੱਕੇ ਨੇ ਵਰਿੰਦਰ ਭਾਜੀ ਹੁਣੀ। ਬਹੁਤ ਵਧੀਆ ਲੱਗਿਆ ਭਾਈ ਮਿਲ ਕੇ। ਚੰਗਾ ਜੀ, ਬਾਕੀ ਗਰਮੀ ਬਹੁਤ ਹੈ ਯਾਰ, ਪੂਰਾ ਕਵਰ ਕੀਤਾ ਹੈ ਆਪਾਂ ਆਪਣੇ ਆਪ ਨੂੰ। ਨਹੀਂ ਨਹੀਂ, ਧੰਨਵਾਦ। ਵਾਹ, ਦੇਖੋ ਨਾਲ ਛੋਟੇ ਛੋਟੇ ਬੱਚੇ ਨੇ। ਹੈਲੋ ਕਰ ਦੋ ਸਾਰੇ। ਚਲੋ ਜੀ, ਨਿਕਲ ਗਏ ਆ। ਤੇ ਬਾਕੀ ਯਾਰ ਆਹ ਜਿੰਨਾ ਵੀ ਆ ਨਾ, ਆਹ ਸਾਰਾ ਇੰਡਸਟਰੀ ਏਰੀਆ, ਜਿੰਨੇ ਵੀ ਕਾਰਖਾਨੇ ਢਲਾਈ ਢੁਲੀ ਦਾ ਨਾ ਸਮਾਨ ਸਮੂਨ ਇੱਥੇ ਬਣਦਾ ਵਾ, ਆਹ ਜਿੰਨਾ ਵੀ ਇੰਡਸਟਰੀ ਏਰੀਆ ਹੈਗਾ ਵਾ। ਕੀ ਹਾਲ ਆ ਬਾਈ? ਚਲੋ ਜੀ, ਆਪਣੇ ਭਾਈ ਕੀ ਨਾਲ ਵੀਰੇ? ਤਰੁਣ। ਤਰੁਣ ਤੇਰਾ ਬਾਈ? ਬਾਕੀ ਯਾਰ ਗਰਮੀ ਬਹੁਤ ਜ਼ਿਆਦਾ ਹੈਗੀ ਆ, ਜਿਸ ਕਰਕੇ ਆਪਾਂ ਆਪਣਾ ਫੇਸ ਵਗੈਰਾ ਸਾਰਾ ਕਵਰ ਕੀਤਾ ਹੋਇਆ ਵਾ। ਦੇਖੋ ਸਾਰਾ ਜਿੰਨਾ ਵੀ ਹੈ ਨਾ, ਸਾਰਾ ਇੰਡਸਟਰੀ ਏਰੀਆ ਵਾ, ਜਿੰਨੇ ਵੀ ਕਾਰਖਾਨੇ ਵਗੈਰਾ ਹੈਗੇ ਨੇ ਇੱਥੇ। ਆਹ ਰੋਡ ਤੇ ਤੁਹਾਨੂੰ ਡੀਲੈਕਸ ਦੀ ਪੁਲੀ ਤੇ ਮਿਲ ਜਾਣਗੇ। ਫਾਟਕ ਪਾਰ ਕਰਦੇ ਪਏ ਆ, ਫਾਟਕ ਅੱਜ ਖੁੱਲਾ। ਤੇ ਉਹ ਸਾਹਮਣੇ ਉਧਰ ਬਿਲਕੁਲ ਰੇਲਵੇ ਸਟੇਸ਼ਨ ਆਪਣਾ ਬਟਾਲੇ ਦਾ। ਇਹ ਯਾਰ ਦੇਖ ਲਓ ਸਾਡੇ ਬਟਾਲੇ ਦਾ ਹਾਲ, ਕੂੜਾ ਹੀ ਕੂੜਾ ਲੱਗਾ ਹੈ ਚਾਰ ਸਵੇਰੇ, ਕੀ ਬਣੇਗਾ? ਆਹ ਦੇਖੋ, ਕਿੰਨਾ ਬੂਟਾ ਲੱਗਾ ਹੈ। ਉੱਥੋਂ ਸ਼ਾਰਟਕਟ ਪਏਗਾ, ਆਪਾਂ ਸਿੱਧਾ ਹੀ ਉਧਰੋਂ ਡੀਲੈਕਸ ਪੁਲੀ ਥਾਣੀ ਆ ਕੇ ਹੁਣ ਫਤਿਹਗੜ੍ਹ ਚੂੜੀਆਂ ਰੋਡ ਤੇ ਚੜ ਜਾਣਾ, ਰੋਡ ਆ। ਲਓ ਜੀ, ਆਪਾਂ ਆ ਚੁੱਕੇ ਆ ਫਤਿਹਗੜ੍ਹ ਚੂੜੀਆਂ ਰੋਡ ਆ ਸਾਹਮਣਾ, ਇਹਨੂੰ ਅਲੀਵਾਲ ਰੋਡ ਵੀ ਕਹਿੰਦੇ ਆ। ਠੀਕ ਹੈ, ਤੇਈ ਕਿਲੋਮੀਟਰ ਆ। ਆ ਦੇਖੋ, ਇੱਥੇ ਝੁੱਗੀਆਂ ਵਾਲਿਆਂ ਨੇ ਘਰ ਬਣਾਏ ਹੋਏ ਆਪਣੇ। ਆ ਵੀ ਵੇਖੋ ਯਾਰ, ਆ ਵੀ ਜ਼ਿੰਦਗੀ ਆਪਣੀ ਕੱਟਣ ਹੀ ਦੇ ਆ ਨਾ। ਦੇਖੋ ਲੋ ਜੀ, ਆਪਾਂ ਪਹੁੰਚ ਚੁੱਕੇ ਆ ਅਲੀਵਾਲ। ਆ ਸਾਰਾ ਅਲੀਵਾਲ ਦਾ ਹੁਣ ਤੁਹਾਨੂੰ ਰੋਡੇ ਸ਼ਾਹ ਸੋ ਰਸਤਾ ਤੁਹਾਨੂੰ ਪਤਾ ਨਹੀਂ ਸੀ, ਪੁੱਛਦੇ ਪੁੱਛਦੇ ਜਾਣ ਲੱਗੇ ਆ। ਹੁਣ ਤੁਹਾਨੂੰ ਦਿਖਾਣੇ ਆ ਅਲੀਵਾਲ ਦੀ ਨਹਿਰ।
ਤੇ
ਸਾਰੀ ਅਲੀਵਾਲ ਦੀ ਨਹਿਰ ਆ। ਆ ਛੋਟੀ ਜਿਹੀ ਪੁੱਲੀ ਬਣਾਈ ਹੋਈ ਆ ਤੇ ਕਿੰਨੀ ਤੇਜ਼ ਤੇ ਪਾਣੀ। ਦੇਖੋ ਯਾਰ, ਨਹਿਰ ਕਿੱਦਾਂ ਵਗ ਰਹੀ ਆ ਹਨਾ। ਅਲੀਵਾਲ ਦੀ ਨਹਿਰ ਹੈਗੀ ਆ ਸਾਰੀ ਜਿੰਨੀ ਵੀ ਆ। ਇਹ ਇੱਥੋਂ ਨਾਲ ਹੀ ਸ਼ਾਰਟਕਟ ਪੈਣਾ ਹੈ। ਆ ਇੱਧਰੋਂ ਰਸਤਾ ਵਾ। ਆ ਦੇਖੋ ਯਾਰ, ਆ ਜਿਹੜਾ ਕਾਫੀ ਸਾਲ ਪੁਰਾਣਾ ਲੱਗਣ ਦਾ, ਇਹਨਾਂ ਦੀ ਜੜ੍ਹਾਂ ਦੇਖੋ ਤੁਸੀਂ।
ਆ ਜਾਂਦੀ ਹੈ ਭਾਵੇਂ ਉਹ ਆ ਲਈਏ ਸਾਨੂੰ ਇਹ ਤੇਲ ਮੁੱਕ ਗਿਆ, ਮੁੱਕ ਕਿੱਥੇ।
ਇਹ ਦੋ ਤੇ ਬਾਈ ਨੇ ਤੁਹਾਨੂੰ ਦੱਸਤਾ ਰਸਤਾ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਤੁਹਾਨੂੰ ਆ ਕੇ ਮਹਾਰਾਜ ਦੱਸਣਾ ਫਰਜ਼ ਹੈ।
ਨਹੀਂ ਨਹੀਂ, ਠੀਕ ਹੈ ਠੀਕ ਹੈ।
ਪੰਪ ਲੈ ਮੈਂ ਕਿਹਾ ਇੱਧਰ ਜਾਣ ਦੇ ਹੋ। ਬਾਬੇ ਰੋਡੇ ਤੇ ਜਾਣਾ।
ਨਹੀਂ ਨਹੀਂ, ਇਧਰੋਂ ਜਾਣਾ ਬਾਬੇ ਰੋਡੇ ਤੇ। ਚਲੋ ਜੀ, ਪੁੱਛ ਪੁੱਛ ਕੇ ਜਾ ਰਹੇ ਆ ਆਪਾਂ ਉਧਰ। ਬਾਬਾ ਜੀ ਨੇ ਰਸਤਾ ਸ਼ਾਰਟਕਟ ਤੇ ਹੈਗਾ, ਪਰ ਸੜਕ ਇਹਦੀ ਸਾਰੀ ਟੁੱਟੀ ਹੋਈ ਆ। ਦੇਖੋ ਆ ਜਿੰਨੀ ਵੀ ਸੜਕ, ਸਾਰੀ ਸੜਕ ਜਿੰਨੀ ਵੀ ਆ ਨਾ, ਸਾਰੀ ਖਰਾਬ ਆ। ਜੇ ਮੇਰਾ ਕੋਈ ਵੀਰ ਭਰਾ ਬਾਬੇ ਰੋਡੇ ਜਾਣਾ ਵੀ ਹੋਏ ਤੇ ਵਾਇਆ ਫਤਿਹਗੜ੍ਹ ਥਾਣੀ ਚੱਲ ਜਿਓ, ਇੱਧਰੋਂ ਦੀ ਨਾ ਆਇਓ, ਕਿਉਂਕਿ ਸੜਕ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਇੱਥੇ ਰਾਤੀ। ਜੰਗਲਾ ਆ ਪਿੰਡ ਪੈਂਦਾ ਸਾਰਾ, ਜੰਗਲਾ ਜੰਗਲਾ ਪਿੰਡ ਪੈਂਦਾ ਇੱਧਰ।
ਉਹਨਾਂ ਨੂੰ ਪੁੱਛ ਕੇ ਕਿੰਨੀ ਕੁ ਦੂਰ ਹੈ।
ਸਤਿ ਸ਼੍ਰੀ ਅਕਾਲ ਗੁਰਮੁਖੋ। ਬਾਪਾ ਜੀ, ਆਪਾਂ ਜਾਣਾ ਬਾਬੇ ਰੋਡੇ, ਕਿੰਨਾ ਵਾ ਇੱਥੋਂ?
ਇੱਥੋਂ ਤੋਂ ਨਾ ਅੱਠ ਨੌ ਕਿਲੋਮੀਟਰ, ਅੱਠ ਨੌ ਕਿਲੋਮੀਟਰ ਹੋਣਾ।
ਅੱਠ ਨੌ ਕਿਲੋਮੀਟਰ। ਲੋ ਜੀ, ਆਪਾਂ ਇੱਥੇ ਆਏ ਆ, ਬਾਪੂ ਜੀ ਨੂੰ ਰਸਤਾ ਪੁੱਛ ਕੇ ਜਾ ਰਹੇ ਆ। ਹੁਣ ਆਪਾਂ ਜਾਣਾ ਬਾਬੇ ਰੋਡੇ, ਇਹ ਰਸਤਾ ਪਤਾ ਪੁੱਤਾ ਨਹੀਂ ਹੈਗਾ। ਬਾਕੀ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਆ, ਜਿਹੜਾ ਜਿਹੜਾ ਸ਼ਾਰਟਕਟ ਰਸਤਾ ਨਾ ਮਤਲਬ ਜ਼ਿਆਦਾ ਹੀ ਟੁੱਟਾ ਆਇਆ ਵਾ, ਤੇ ਹਨੇਰੇ ਸਵੇਰੇ ਇੱਥੇ ਨਾ ਹੀ ਆਇਓ। ਮੈਂ ਤੇ ਤੁਹਾਨੂੰ ਇਹੀ ਗੱਲ ਕਹਿਣਾ ਹਨਾ ਬਾਬਾ ਜੀ, ਬਿਲਕੁਲ ਹਨੇਰੇ ਸਵੇਰੇ ਆਉਣ ਵਾਲਾ ਕੋਈ ਮਾਹੌਲ ਨਹੀਂ ਹੈਗਾ।
ਨਹੀਂ, ਨੇਰੇ ਨੇਰੇ ਸਵੇਰੇ ਨਹੀਂ ਆਉਂਦਾ ਫਿਰ।
ਸਾਰਾ ਹੀ ਤੋੜ ਦਾ ਜਿੰਨਾ ਵੀ ਰਸਤਾ ਹੈਗਾ ਨਾ, ਉੱਥੋਂ ਲੈ ਕੇ ਤੇ ਇਧਰੋਂ ਤੱਕ ਬਿਲਕੁਲ ਸਾਰਾ ਟੁੱਟਾ ਹੈਗਾ। ਆਪਾਂ ਪਿੰਡ ਪਹੁੰਚ ਚੁੱਕੇ ਹਾਂ, ਰੰਗਰੇਟੇ ਗੁਰੂ ਕੇ ਬੇਟੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਗੁਰਦੁਆਰਾ ਸਾਹਿਬ ਸਿੰਘ ਸਭਾ, ਪਿੰਡ ਨਾਸਰ। ਲੋ ਜੀ, ਸਕੂਲ ਆ ਗਿਆ ਏ, ਸ਼੍ਰੀ ਹਰਿਕ੍ਰਿਸ਼ਨ ਪਬਲਿਕ ਸਕੂਲ ਨਾਸਰ ਕੇ। ਦੇਖੋ ਦੂਰ ਦੂਰ ਤੱਕ ਕੋਈ ਬੰਦਾ ਨਾ ਬੰਦੇ ਦੀ ਜਾਤ, ਕੁਝ ਨਹੀਂ ਦਿਖ ਰਿਹਾ ਤੁਹਾਨੂੰ।
ਰਾਤ ਦੇ ਟਾਈਮ ਆਉਣ ਦਾ ਸਮਾਂ ਨਹੀਂ ਹੈਗਾ ਇਹ ਸੜਕ ਦੇ ਉੱਤੇ। ਤੇ ਕਿਹੜਾ ਪਿੰਡ ਦੱਸਿਆ ਸੀ ਉਹਨਾਂ ਨੇ, ਕਿੱਥੋਂ ਤੁਰੇ?
ਜੀ ਪੈਟਰੋਲ ਪੰਪ ਆ ਗਿਆ, ਤੇਲ ਪਵਾ ਲਈਏ।
ਨਹੀਂ,
ਪਵਾ ਕਹਿ ਕੇ ਆ ਬਾਬਾ ਜੀ ਤੇਲ ਪਾ ਰਹੇ ਨੇ। ਇੱਥੋਂ ਬਾਬਾ ਰੋਡੇ ਦਾ
ਬਸ ਅੱਧਾ ਘੰਟਾ ਲੱਗਣਾ ਤੁਹਾਨੂੰ।
ਅੱਧਾ ਘੰਟਾ ਹੋਰ ਲੱਗੇਗਾ।
ਹਾਂ, ਨਾਲ ਹੀ ਘੁੰਮਿਆ ਭਾਲੋ ਜੀ ਤੋਂ ਮੁੰਡਾ ਖੱਬੇ ਹੱਥ
ਠੀਕ ਹੈ।
ਤਿੰਨ ਕਿਲੋਮੀਟਰ ਬਾਬਾ ਰੋਡਾ।
ਤਿੰਨ ਕਿਲੋਮੀਟਰ।
ਹਾਂ, ਭਾਲ ਵਾਲੀ ਤੋਂ ਹੁਣ ਪਹਿਲਾਂ ਆਉਣਾ, ਪਹਿਲਾਂ ਆਉਣਾ ਵਡਾਲਾ, ਫੇਰ ਆਉਣਾ ਭੋਮਾ ਬਾਬਾ ਰੋਡਾ।
ਅੱਛਾ, ਭਾਨੇਵਾਲ ਤੋਂ। ਠੀਕ ਹੈ,
ਗੁੰਮ
ਠੀਕ।
ਨਹਿਰ ਦੇ ਉੱਤੇ ਆ।
ਇੱਥੋਂ ਕਿੰਨਾ ਵਾ ਇੱਥੋਂ ਟੋਟਲ?
ਇੱਥੋਂ ਦੋ ਢਾਈ ਕਿਲੋਮੀਟਰ ਭੱਲ ਵਾਲੀ ਤੇ ਦੋ ਢਾਈ ਕਿਲੋਮੀਟਰ ਗਾੜੀ ਪੰਜ ਲਾਓ ਤੁਸੀਂ।
ਹਾਂਜੀ, ਬਾਕੀ ਪੰਜ ਛੇ ਕਿਲੋਮੀਟਰ ਹੈਗਾ। ਤੇ ਪਹੁੰਚ ਚੁੱਕੇ ਆ ਪਿੰਡ ਭੂਮਾ ਤੇ ਬਸ ਹੁਣ ਪਹੁੰਚ ਚੁੱਕੇ ਆ ਆਪਾਂ, ਥੋੜਾ ਹੀ ਰਹਿ ਗਿਆ ਬਾਬਾ ਰੋਡਾ। ਤੇ ਆ ਟੈਂਕੀ, ਟੈਂਕੀ ਕਿੱਡੀ ਤਗੜੀ ਹੈ। ਪਹੁੰਚ ਚੁੱਕੇ ਆ ਬਾਬੇ ਰੋਡੇ ਦੀ ਜਗ੍ਹਾ। ਆਹ ਦੇਖੋ ਮੇਨ ਗੇਟ ਹੈਗਾ ਰੋਡ ਤੇ, ਭੂਮਾ ਪਿੰਡ ਪਾਰ ਕਰਦੇ ਆ, ਮੇਨ ਰੋਡ ਹੈਗਾ ਵਾ ਤੇ ਇਹਨੂੰ ਹੁਣ ਅੰਦਰ ਜਾਣਾ। ਤੇ ਨਾ ਇੱਥੇ ਦਾਰੂ ਵਗੈਰਾ ਬਹੁਤ ਜ਼ਿਆਦਾ ਚੜ੍ਹਦੀ ਹੈ, ਤੇਰੇ ਨਾਲ ਹੀ ਠੇਕਾ ਵੀ ਹੈਗਾ ਜੀ, ਉਹ ਦੇਖੋ ਸਾਹਮਣੇ। ਹਾਂ, ਤੇ ਇੱਥੇ ਦਾਰੂ ਦਾ ਪ੍ਰਸ਼ਾਦ ਚੜ੍ਹਦਾ ਤੇ ਸਾਹਮਣੇ ਨਾਲ ਹੀ ਠੇਕਾ ਵਾ। ਤੇ ਤੁਹਾਨੂੰ ਪੁੱਛਦੇ ਆ ਸ਼ਰਾਬ ਤੇ ਚੜਾਉਂਦੇ ਆ ਅੰਦਰ ਜਾ ਕੇ। ਦਾਰੂ ਦਾ ਨਾਲ ਹੀ ਗੁਰ ਠੇਕਾ ਵਾ ਤੇ ਇੱਥੋਂ ਦਾਰੂ ਲੈ ਕੇ ਤੇ ਵਰਤਾਈ ਜਾਂਦੀ।
ਪਊਆ ਕਿੰਨੇ ਕੁ ਦਾ ਆਏਗਾ ਤਾਂ?
ਆਪਾਂ ਦੋ ਬੋਏ ਲੈ ਲਏ ਆ ਇੰਪੀਰੀਅਲ ਦੇ, ਆ ਹੁਣ ਚੜਾਵਾਂਗੇ।
ਦੋ ਜੀ। ਨਾ ਬਾਬੇ ਦੀ ਜਗ੍ਹਾ ਤੇ ਜਾ।
ਲੋ
ਅੰਦਰ ਵੜਨ ਨਹੀਂ ਦਿੰਦਾ ਕਿਸੇ ਬਜ਼ੁਰਗ ਨੂੰ ਪੈਣਾ ਇੱਕ ਵਾਰ।
ਓਏ ਇਹ ਚੜਾਣੀ ਆ ਉੱਥੇ ਤੁਰਦਾ ਨਹੀਂ ਅਸੀਂ ਤੇ ਜਾ ਕੇ ਪਾਣੀ ਆ ਤੇ ਚੜਾਣੀ ਉੱਥੇ ਪਾਣੀ ਆ ਸਾਰੀ।
ਚੜਾ ਚੜਾ ਦਈਏ। ਲੱਲੀ ਆਪਾਂ ਦਾਰੂ। ਲਓ ਜੀ, ਆਪਾਂ ਦਾਰੂ ਲੈ ਲਈ, ਹੁੰਦੇ ਜਾ ਰਹੇ ਅੰਦਰ ਚੜਾਣ।
ਤੇ ਵਿਖਾ ਦੇ ਉਧਰੋਂ ਕਿੱਥੇ ਕਿੱਦਾਂ ਦੀ ਦਾਰੂ ਤੇ ਲੁਕਾਣੀ ਕਿਉਂ ਆ? ਇਹ ਬਾਬਾ ਜੀ ਦੇ ਚਰਨਾਂ ਦੇ ਵਿੱਚ ਚੜਾਉਣ ਲੱਗੇ ਆ।
ਹਾਂ,
ਇਹ ਬਾਬਾ ਜੀ ਦੇ ਦਰਸ਼ਨ ਕਰਨ ਆਏ ਹਾਂ।
ਆਹੋ।
ਉੱਠੀ ਵਿਖਾ ਮੈਂ ਗੱਪੀ ਨਹੀਂ ਵਿਊ ਗਾ ਕੇ ਤੇ
ਲੋ ਲਓ ਜੀ, ਲਓ ਲਓ ਜੀ, ਪਹਿਲਾਂ ਇੰਪੀਰੀਅਲ ਲੈ ਲਈ ਸੀ, ਪਰ ਪੰਜਾਬ ਨਾਲ ਗਦਾਰੀ ਨਹੀਂ, punjab ਵੀ ਲੈ ਲਈ ਆਪਾਂ।
ਉਹ ਨਕਲੀ।
ਭਾਈ ਆਪਣੇ ਬੂਟ ਵਗੈਰਾ ਇੱਥੇ, ਮੈਂ ਵੀ ਇੱਥੇ ਲਾ ਤੇ ਆ, ਤੁਹਾਨੂੰ ਦਰਸ਼ਨ ਕਰਦੇ ਆ ਹੱਥ ਧੋ ਕੇ।
ਜੀ ਦੇ ਨਜ਼ਦੀਕ ਬਣਾਈ ਗਈ ਨਵੀਂ ਜਗ੍ਹਾ ਝੂਠਾ ਮਣਾ ਸਾਹਿਬ ਹੈ। ਇਸ ਸਮਾਧ ਦਾ ਬਾਬਾ ਰੋਡਾ ਜੀ ਨਾਲ ਕੋਈ ਸਬੰਧ ਨਹੀਂ ਹੈ। ਇਹ ਕੋਈ ਤਪ ਸਥਾਨ ਜਾਂ ਕੋਈ ਮਣਾ ਸਾਹਿਬ ਨਹੀਂ ਹੈ। ਸੰਗਤਾਂ ਨੂੰ ਸੂਚਿਤ ਰਹਿਣ ਦੀ ਬੇਨਤੀ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਆਪਣਾ ਸਾਈਕਲ ਤੇ ਮੋਟਰਸਾਈਕਲ ਦਾ ਧਿਆਨ ਆਪ ਰੱਖੋ।
ਚਲਾ ਦਾਰੂ ਚੜਾਉਣ।
ਖੂਹ ਦੇ ਮਾਰਦੇ ਟੀਕੇ ਬਾਬੇ ਨਾਲ
ਤੇ ਆ ਇੱਥੇ ਦੇਖੋ ਬਾਬਾ ਜੀ ਦਾ ਖੂਹ। ਸੋ ਆਹ ਇਹ ਪਵਿੱਤਰ ਸਥਾਨ ਧੰਨ ਬਾਬਾ ਰੋਡਾ ਜੀ ਦਾ ਕਰਦੇ ਆ। ਆਏ ਸੋ ਧੰਨ ਧੰਨ ਬਾਬਾ ਰੋਡਾ ਜੀ ਦਾ ਪਵਿੱਤਰ ਸਥਾਨ ਜਿੱਥੇ ਦਾਰੂ ਦਾ ਪ੍ਰਸ਼ਾਦ ਚੜ੍ਹਦਾ ਹੈ। ਆ ਦੇਖੋ ਸੰਗਤਾਂ, ਤੇ ਇੱਥੇ ਬਾਬਾ ਜੀ ਆਪ ਦਾਰੂ ਨਹੀਂ ਸੀ ਪੀਂਦੇ, ਬਾਬਾ ਜੀ ਆਪ ਭਗਤੀ ਵਿੱਚ ਲੀਨ ਰਹਿੰਦੇ ਸੀ। ਇਹ ਤੇ ਆਪਣੇ ਪ੍ਰੇਮੀ ਕਿਸੇ ਦਾ ਤੁਹਾਨੂੰ ਇਤਿਹਾਸ ਬਾਰੇ ਦੱਸਣਗੇ ਬਾਅਦ ਚੋਂ। ਸੋ ਬਾਕੀ ਜਿਹੜੀ ਆਪਾਂ ਦਾਰੂ ਦਾ ਪ੍ਰਸ਼ਾਦ ਚੜ੍ਹਾ ਲੱਗੇ ਆ ਬਾਬਾ ਰੋਡਾ ਜੀ ਦੇ ਦਰਬਾਰ ਤੇ।
ਰਾਏ
ਧੰਨ ਧੰਨ ਬਾਬਾ ਰੋਡਾ ਵੀ ਆਇਆ ਪ੍ਰਸ਼ਾਦ ਚੜਾਉਣ।
ਨਾ ਨਾ।
ਆ ਦੇਖੋ, ਆ ਵੀਰ ਵੀ ਆਇਆ ਇੱਥੇ ਪ੍ਰਸ਼ਾਦ ਚੜਾਉਣ। ਬਾਈ ਦੀ ਵੀ ਮਨੋਕਾਮਨਾ ਇੱਥੇ ਪੂਰੀ ਹੋਈ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ।
ਬਾਈ, ਮਨੋਕਾਮਨਾ ਪੂਰੀ ਹੋਈ ਤਾਂ ਆਇਆ।
ਹਾਂਜੀ ਹਾਂਜੀ।
ਇੱਥੇ ਦੂਰੋਂ ਦੂਰੋਂ ਆਉਂਦੇ ਸੰਗਤਾਂ, ਸੋ ਆਏ ਨੇ ਪ੍ਰਸ਼ਾਦ ਚੜਾਉਣ ਇੱਥੇ ਬਾਬਾ ਰੋਡਾ ਜੀ ਤੇ ਤੇ ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਸਰੋਂ ਤੇਲ ਦੀ ਜੋਤ ਜਗਦੀ ਇੱਥੇ ਬਾਬਾ ਜੀ ਦੀ।
ਤੇਲ ਦੀ ਜੋਤ ਵੀ ਜਗਦੀ ਹੈ ਤੇ ਕੁਝ ਇੱਥੇ ਆਟਾ, ਦਾਲ, ਚੌਲ, ਜੋ ਵੀ ਸ਼ਰਧਾ ਭਾਵਨਾ ਆਏ ਆਪਣੀ
ਹਾਂ ਹਾਂ ਜੋ ਵੀ ਸ਼ਰਧਾ ਤੁਹਾਡੀ ਭਾਵਨਾ ਹੈ। ਸੰਗਤਾਂ ਇੱਥੇ ਆ ਦੇਖੋ ਆਟਾ ਦਾਲ, ਆ ਦੇਖੋ ਇੱਥੇ ਆਟਾ ਚੜ੍ਹਦਾ, ਦੇਖੋ ਦਾਲ ਵੀ ਚੜ੍ਹਦੀ ਹੈ ਤੇ ਚੌਲ ਵੀ ਚੜ੍ਹਦੇ ਨੇ।
ਦਾਲ।
ਸੋ ਧੰਨ ਧੰਨ ਬਾਬਾ ਰੋਡਾ ਜੀ ਦੀ ਸਰ੍ਹੋਂ ਦੇ ਤੇਲ ਦੀ ਇੱਥੇ ਜੋਤ ਵੀ ਜਗਦੀ ਆ। ਦੇਖੋ ਇੱਥੇ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ, ਹਰ ਇੱਕ ਦੀ ਆਸ ਮੁਰਾਦ ਜ਼ਰੂਰ ਪੂਰੀ ਹੁੰਦੀ ਹੈ ਇੱਥੇ ਜੇ ਕੋਈ ਸੱਚੇ ਮਨ ਨਾਲ ਆਏ। ਧੰਨ ਧੰਨ ਬਾਬਾ ਰੋਡਾ ਜੀ।
ਅੱਧੀ ਬੋਤਲ ਪਾਲਕ ਸਾਰਾ।
ਸਾਰਿਆਂ ਨੂੰ ਵੰਡ ਦੋ ਬਾਬਾ ਜੀ।
ਥੋੜੀ ਦੇਰ ਸਾਰਾ।
ਲੋ ਜੀ, ਇੱਥੇ ਦਾਰੂ ਦਾ ਪ੍ਰਸ਼ਾਦ ਚੱਲਦਾ।
ਫੜ ਲਓ ਕਾਕੇ।
ਹਲੋ। ਬਸ ਬਸ ਪਾ ਦੇ ਖਤਮ।
ਉਹ ਜੀ ਧੰਨ ਧੰਨ ਬਾਬਾ ਰੋਡਾ ਜੀ ਦਾ ਅਪਵਿੱਤਰ ਸਥਾਨ ਆ, ਜੋ ਕਿ ਸਭ ਤੋਂ ਪੁਰਾਣੀ ਜਿਹੜੀ ਜਗ੍ਹਾ ਹੈਗੀ ਆ ਧੰਨ ਧੰਨ ਬਾਬਾ ਰੋਡਾ ਜੀ ਦੀ, ਇਹੀ ਹੈਗੀ ਆ। ਇਹਦੇ ਨਾਲ ਇੱਕ ਹੋਰ ਬਾਹਰ ਜਗ੍ਹਾ ਬਣੀ ਹੋਈ ਆ, ਉਹ ਨਹੀਂ ਹੈਗੀ, ਮੇਨ ਜਗ੍ਹਾ ਇੱਥੇ ਹੀ ਆ। ਇੱਥੇ ਲੋਕ ਦਰਸ਼ਨ ਮੇਲੇ ਕਰਨ ਆਉਂਦੇ ਨੇ, ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਹਰ ਇੱਕ ਜਿਹਦੀ ਵੀ ਆਸ ਮੁਰਾਦ ਪੂਰੀ ਹੁੰਦੀ ਹੈ ਤੇ ਭੇਟ ਵਿੱਚ ਇੱਥੇ ਦਾਰੂ ਦਾ ਪ੍ਰਸ਼ਾਦ ਚੜਾਉਂਦੇ ਨੇ। ਸੋ ਇੱਕ ਹੋਰ ਤੁਹਾਨੂੰ ਹੋਰ ਜ਼ਰੂਰੀ ਗੱਲ ਦੱਸ ਦਈਏ, ਜੋ ਕਿ ਧੰਨ ਧੰਨ ਬਾਬਾ ਰੋਡਾ ਜੀ ਹੀ ਉਹ ਜਪ ਜਪੀ ਤਪੀ ਸੀ, ਉਹਨਾਂ ਨੇ ਭਗਤੀ ਕੀਤੀ ਸੀ ਅਠਾਈ ਸਾਲ ਤੋਂ। ਉਹ ਮਤਲਬ ਉਹ ਕੋਈ ਕੋਈ ਵੀ ਚੀਜ਼ ਦਾ ਨਸ਼ੇ ਦਾ ਸੇਵਨ ਨਹੀਂ ਸੀ ਕਰਦੇ, ਠੀਕ ਆ। ਇਹ ਸਾਰੀ ਭਗਤਾਂ ਵਾਸਤੇ ਸੀ, ਠੀਕ ਹੈ ਜੀ, ਇਹ ਸਾਰੀ ਭਗਤਾਂ ਵਾਸਤੇ ਸੀ, ਠੀਕ ਆ। ਸੋ ਇੱਥੇ ਆਇਓ ਤੇ ਥੋੜਾ ਇਤਿਹਾਸ ਰੂਬਰੂ ਕਰਿਓ।
ਬਸ ਭਗਤੀ ਕਰ ਲਈ ਬਾਂਹ ਕੇ ਗਾੜੀ ਆਏ ਸਨ। ਉਹ ਆਂਦੇ ਬਾਬੇ ਨੂੰ ਕਿਸੇ ਬਾਅਦ ਸਾਡਾ ਸਾਡਾ ਪਿਓ ਆਂਦਾ ਤਾਂ ਮੈਂ ਜਾਂਦਾ ਲਾਗੋਂ ਲੰਘਾ, ਉਹ ਆਪਣੀ ਮੌਤ ਚਲੇ ਤੇ ਆਂਦੇ ਬਾਬਾ ਨਹਿਰ ਵੱਲ ਇਸ਼ਨਾਨ ਕਰਕੇ ਚੱਲਿਆ।
ਹਾਂ, ਤੁਰਿਆ ਆਉਂਦਾ। ਉਹੀ ਗੱਲ ਹੈ, ਤੈਨੂੰ ਮੈਂ ਕਿਹਾ ਸੀ, ਬਾਬੇ ਨੂੰ ਵੜ ਦਿੱਤਾ ਸੀ ਕਿਸੇ ਨੇ, ਕਿਹਾ ਬਾਬੇ ਨੂੰ ਵੜ ਦਿੱਤਾ।
ਕਬਰਸਤਾਨ ਇੱਥੋਂ ਦਾ ਇੱਥੇ ਮਨ ਉਹ ਮਣਾ ਹੁੰਦਾ ਸੀ ਬੜਾ ਉੱਚਾ, ਮੈਂ ਸੱਤਾ ਲੱਗਾ ਸੀ।
ਮੇਨ ਤਪਸਥਾਨ ਇਹੀ ਹੈ, ਹਨਾ?
ਇਹ ਹੋਈ ਆ ਪੱਕਾ।
ਲੋ ਜੀ, ਮੇਨ ਤਪਸਥਾਨ ਧੰਨ ਬਾਬਾ ਰੋਡਾ ਜੀ ਦਾ ਇਹੀ ਹੈ। ਇੱਥੇ ਆਸ ਮੁਰਾਦ ਪੂਰੀ ਹੁੰਦੀ ਹੈ, ਜੇ ਕਿਸੇ ਨੇ ਵੀ ਆਪਣੀ ਆਸ ਮੁਰਾਦ ਲੈ ਕੇ ਆਉਣਾ ਤੇ ਜ਼ਰੂਰ ਆਓ। ਇਹ ਭਗਤੀਆਂ ਦੇ ਫਲ ਆ। ਬਾਕੀ ਹੁਣ ਕਈ ਕਿੰਤੂ ਪਰੰਤੂ ਵੀ ਕਰਨਗੇ, ਦਾਰੂ ਚੜ੍ਹਦੀ ਹੈ ਇੱਥੇ, ਇੱਦਾਂ ਵਾ ਉੱਦਾਂ, ਹਨਾ ਵਰਿੰਦਰ ਭਾਈ?
ਬਿਲਕੁਲ ਠੀਕ ਗੱਲ ਹੈ ਜੀ।
ਪਰ ਜਿਨ੍ਹਾਂ ਦੇ ਸ- ਆ ਕੇ ਹੱਡ ਬੀਤੀ।
ਜਿੰਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਚੜਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਹੱਡ ਬੀਤੀ ਇੱਥੇ ਆ ਕੇ ਪਤਾ ਲੱਗਦਾ ਹੈ।
ਬਾਬੇ ਉਹਨਾਂ ਨੂੰ ਪੁੱਛੀਏ।
ਸੋ ਇੱਥੇ ਦਾਰੂ ਦਾ ਪ੍ਰਸ਼ਾਦ ਜਿਹੜਾ ਚੜਦਾ ਏ, ਤੁਹਾਨੂੰ ਦੱਸਿਆ ਵਾ ਇੱਥੇ ਮੱਕੀ ਸੰਗਤਾਂ ਦਾਰੂ ਦਾ ਪ੍ਰਸ਼ਾਦ, ਤੇ ਜਦੋਂ ਇੱਥੇ ਮੇਲਾ ਹੁੰਦਾ ਵਾ ਬੜੀ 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 ਦੂਰੋਂ ਸੰਗਤਾਂ ਇੱਥੋਂ ਆਉਂਦੀਆਂ ਨੇ ਤੇ ਦਰਸ਼ਨ ਮੇਲੇ ਕਰਦੀਆਂ ਨੇ।
ਬੜੀ ਬੜੀ ਰਹਿ ਗਿਆ ਹੈ।
ਤੋ ਅਵਰਿੰਦਰ ਭਾਈ ਅੱਜ ਤੋਂ ਤੀਹ ਸਾਲ ਬਾਅਦ ਇੱਥੇ ਆਏ ਨੇ। ਭਾਈ ਦੇ ਜਦੋਂ ਮੱਕੀ ਇਹਨਾਂ ਦੇ ਰਿਲੇਟਿਵਸ, ਇਹਨਾਂ ਦੇ ਤਾਏ ਚਾਚੇ ਕਿਸੇ ਦਾ ਬਰਾਤ ਸੀ, ਭੂਮਾ ਪਿੰਡ ਆਈ ਸੀ, ਤੇ ਇਹ ਉਦੋਂ ਆ ਕਾਕੇ ਜਿੱਡਾ ਹੀ ਆ, ਜਿਹੜਾ ਛੋਟਾ ਨਾਲ ਆਇਆ ਨਾ ਸਾਡੇ ਕਾਕਾ ਵੰਸ਼, ਇਹਦੇ ਜਿੱਡਾ ਸੀ ਉਦੋਂ ਦਾ ਇੱਥੇ ਆਈ। ਉਸ ਤੋਂ ਬਾਅਦ ਇਹ ਹੁਣ ਆਏ ਨੇ, ਤੇ ਉਦੋਂ ਕੀ ਇਹ ਜਗ੍ਹਾ ਜੁਗਾ ਨਹੀਂ ਸੀ ਇੰਨੀ ਬਣੀ ਹੋਈ। ਤੇ ਮੇਨ ਜਿਹੜਾ ਤਪ ਸਥਾਨ ਆ ਬਾਬਾ ਜੀ ਦਾ ਉਹ ਇਹੀ ਆ, ਇੱਕ ਬਾਹਰ ਵੀ ਬਣੀ ਹੋਈ ਹੈ ਜਗ੍ਹਾ ਹਨਾ, ਤੇ ਪਰ ਜਿਹੜਾ ਮੇਨ ਆ ਬਾਬਾ ਜੀ ਦਾ ਇਹੀ ਮੇਨ ਇੱਥੇ ਹੀ ਚੜ੍ਹਦੀ ਹੈ।
ਆ ਮਹੀਨੇ ਤੇ ਚੜਦੀ।
ਜਦੋਂ ਪਿੰਡ ਜਦੋਂ ਮੇਲਾ ਹੁੰਦਾ ਨਾ ਇੱਥੇ, ਮੇਲਾ ਕਿਹੜੇ ਮਹੀਨੇ ਹੁੰਦਾ?
ਚੇਤ ਦੇ ਮਹੀਨੇ, ਚੇਤ ਦੇ ਚੇਤ ਦੇ
ਜੇਠ ਦੇ, ਚੇਤ ਚੇਤ
ਚੇਤ ਚੇਤ ਦੇ ਮਹੀਨੇ।
ਆਹ ਇੱਥੇ ਲਿਖਿਆ ਹੋਇਆ ਵਾ।
ਚੇਤ ਦੇ ਮਹੀਨੇ, ਆਹ ਵੇਖੋ ਬਾਬੇ ਤਾਂ ਇਹਨਾਂ ਨੂੰ ਪੁੱਛ। ਚੇਤ ਦੇ ਮਹੀਨੇ ਹੁੰਦਾ। ਤੇ ਬਾਕੀ ਬਾਬਾ ਜੀ ਨਾਲ ਰੂਬਰੂ ਕਰਦੇ ਆ। ਸਾਹਿਬ ਜੀ ਤੇ ਆਏ ਆ, ਤੁਹਾਨੂੰ ਵੀ ਥੋੜਾ ਬਹੁਤਾ ਇਤਿਹਾਸ ਦੱਸਿਆ, ਬਾਕੀ ਥੋੜਾ ਬਹੁਤਾ ਇਤਿਹਾਸ ਤੁਹਾਨੂੰ ਬਾਬਾ ਜੀ ਰੂਬਰੂ ਇਸ ਵੀਡੀਓ ਦੁਬਾਰਾ ਤੁਹਾਨੂੰ ਦੱਸਣਗੇ। ਤਾਂ ਬਾਬਾ ਜੀ ਦੱਸੋ।
ਬਾਈ ਆਏ ਸੀ ਆਪਣੀ ਭੈਣ ਦੇ ਪਿੰਡ, ਇਹ ਇੱਥੇ ਮਣੇ ਦੇ ਤਪੱਸਿਆ ਕਰਦੇ ਹੁੰਦੇ ਸੀ। ਤੇ ਤਪ ਕਰਦਿਆਂ ਕਰਦਿਆਂ ਸਾਡੇ ਪਿੰਡ ਦਾ ਜਾਗਰ ਸਿੰਘ ਹੋਇਆ, ਉਹਦੀ ਸੌ ਕਿੱਲਾ ਪੈਲੀ ਸੀ ਤੇ ਉਹਦੇ ਘਰ ਔਲਾਦ ਨਹੀਂ ਹੈਗੀ। ਤੇ ਬਾਬਾ ਜੀ ਦੇ ਗਾੜੀ ਆ ਕੇ ਅਰਦਾਸ ਕੀਤੀ ਵੀ ਮਹਾਰਾਜ ਜੀ ਸਾਡੀ ਝੋਲੀ 'ਚ ਖੈਰ ਪਾਓ। ਤੇ ਮਹਾਰਾਜ ਆਖਣ ਲੱਗੇ ਵੀ ਤੁਹਾਂ ਸਾਡੇ ਅੱਗੇ ਬੇਨਤੀ ਕੀਤੀ, ਅਸੀਂ ਗਾਂਹ ਕਰਕੇ ਵੇਖਾਂਗੇ। ਤੇ ਸਾਲ ਬਾਅਦ ਲੜਕਾ ਹੋਇਆ ਸੀ ਤੇ ਉਹ ਮੁੜ ਕੇ ਪੰਜ ਸੌ ਰੁਪਈਆ ਲੈ ਕੇ ਆਏ ਸੀ। ਤੇ ਬਾਬਾ ਜੀ ਨੇ ਆਂਦੇ ਵੀ ਅਸੀਂ ਜੇ ਪੈਸੇ ਛੱਡ ਕੇ ਆਏ ਹਾਂ, ਅਸੀਂ ਪੈਸੇ ਕੀ ਕਰਨੇ ਆ? ਤੇ ਉਹ ਆਂਦੇ ਸੀ ਪੰਜ ਕਿੱਲੇ ਪੈਲੀ ਲੈ ਲਓ। ਉਹਨਾਂ ਆਖਿਆ ਵੀ ਇਹ ਵੀ ਨਹੀਂ ਲੈਣੀ, ਅਸੀਂ ਉਹ ਵੀ ਛੱਡ ਕੇ ਆਏ ਹਾਂ। ਤੇ ਉਹ ਮੁੜ ਕੇ ਉਹਨਾਂ ਆਖਿਆ ਵੀ ਅਸੀਂ ਕੀ ਕਰੀਏ? ਉਹਨਾਂ ਆਖਿਆ ਥੱਲੇ ਸੰਗਤ ਨੂੰ ਪੁੱਛ ਲਓ। ਉਹ ਸੰਗਤ ਬੈਠੀ ਸੀ ਤੇ ਸੰਗਤ ਨੂੰ ਪੁੱਛਿਆ ਤੇ ਸੰਗਤ ਦੀ ਮੂੰਹੋਂ ਆਵਾਜ਼ ਨਿਕਲ ਗਈ ਕਿਸੇ ਦੇ ਵੀ ਇੱਕ ਬੋਤਲ ਰੋਜ਼ ਦੀ ਆ ਜਾ ਕਰੇ ਤੇ ਚੜ੍ਹਾਈ ਜਾਇਆ ਕਰੇ ਤੇ ਵਰਤਾਈ ਜਾਇਆ ਕਰੇ। ਤੇ ਉਹਨਾਂ ਆਖਿਆ ਚਲੋ ਠੀਕ ਹੈ ਜੀ, ਜੋ ਇਹਨੇ ਸੰਗਤ ਨੇ ਕਹਿ ਤਾ ਉਹ ਠੀਕ ਹੈ। ਤੇ ਉਹ ਉਦੋਂ ਦੀ ਉਹਨਾਂ ਆਖਿਆ ਵੀ ਜਦੋਂ ਘਾੜੀਆਂ ਵਰਤ ਚਾਲੇ ਪੈ ਜਾਣਗੇ ਉਦੋਂ ਸਾਨੂੰ ਦੱਸ ਦਿਓ। ਉਹ ਪਤਾ ਨਹੀਂ ਕਿੰਨਾ ਚਿਰ ਚੱਲੀ ਤੇ ਕਿੰਨਾ ਚਿਰ ਨਹੀਂ ਚੱਲੀ, ਸਾਨੂੰ ਤੇ ਪਤਾ ਨਹੀਂ ਆ, ਤੇ ਉਹ ਵੱਡਿਆਂ ਨੂੰ ਪਤਾ ਹੋਊਗਾ। ਉਹ ਚੱਲਦੀ ਰਹੀ ਆ ਤੇ ਉਹ ਫਿਰ ਜਿੰਨਾ ਚਿਰ ਸਮਾਂ ਲੱਗਾ ਤੇ ਪੂਰੇ ਹੋ ਗਏ ਤੇ ਪੈਸੇ ਪੂਰੇ ਹੋ ਗਏ। ਤੇ ਮੁੜ ਕੇ ਉਹਨਾਂ ਆਖਿਆ ਵੀ ਬਾਬਾ ਜੀ ਚਾਲੇ ਪੈ ਗਏ। ਉਹਨਾਂ ਆਖਿਆ ਨਹੀਂ ਵੱਧ ਗਏ।
ਤੇ ਉਹ ਪੈਸੇ ਵੱਧਦੇ ਜਾਂਦੇ ਅਜੇ ਵੀ ਇਸ ਨਾਮ ਚੜ੍ਹਦੀ ਜਾਂਦੀ ਹੈ। ਮਹਾਰਾਜ ਮਿਹਰ ਕਰੇ ਤੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਤੁਹਾਨੂੰ ਜਿੱਦਾਂ ਕਿ ਬਾਬਾ ਜੀ ਨੇ ਇਸ ਵੀਡੀਓ ਦੁਆਰਾ ਤੁਹਾਨੂੰ ਇਤਿਹਾਸ ਬਾਰੇ ਰੂਬਰੂ ਦੱਸਿਆ ਵਾ।
ਇੰਨੇ ਜੀ ਰੋਜ਼।
ਆ ਭਾਪੇ ਹੋਣੀ ਸਾਡੇ ਪ੍ਰਸ਼ਾਦ ਚੱਕਣ ਲੱਗੇ ਆ, ਵੇਖੋ।
ਆਹ ਦੇਖੋ ਜੀ, ਬਾਬਾ ਜੀ ਪ੍ਰਸ਼ਾਦ ਛਕ ਰਹੇ ਨੇ।
ਜੈ ਹੋ, ਜੈ ਹੋ, ਜੈ ਬਾਬੇ ਰੋਡੇ ਕੀ ਜੈ ਬਾਬੇ।
ਲਓ ਜੀ, ਛਕ ਲਿਆ ਬਾਬਾ ਜੀ। ਲਓ ਜੀ, ਆਹ ਬਾਬਾ ਜੀ ਇੱਥੇ ਸੇਵਾ ਕਰਦੇ ਪਏ ਨੇ। ਆ ਬਾਈ ਦੇਖੋ,
ਲੋ ਜੀ, ਮੈਂ ਤੁਹਾਨੂੰ ਬਾਬਾ ਰੋਡਾ ਜੀ ਦਾ ਇਤਿਹਾਸ ਪੜ੍ਹ ਕੇ ਸੁਣਾਉਣ ਲੱਗਾ। ਸਾਹਮਣੇ ਬੋਰਡ ਉੱਪਰ ਲਿਖਿਆ ਹੈ, ਉਹਨਾਂ ਦਾ ਤਪ ਸਥਾਨ ਧੰਨ ਧੰਨ ਬਾਬਾ ਰੋਡਾ ਜੀ। ਅਠਾਰਾਂ ਸੌ ਛਿਆਨਵੇਂ ਈਸਵੀ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਉੱਨੀ ਸੌ ਚੌਵੀ ਦੇ ਵਿੱਚ ਇਹ ਜੋਤੀ ਜੋਤ ਸਮਾ ਗਏ ਆ। ਇਹਨਾਂ ਦਾ ਜਨਮ ਅਤੇ ਪਰਿਵਾਰ। ਧੰਨ ਧੰਨ ਬਾਬਾ ਰੋਡਾ ਜੀ ਦਾ ਜਨਮ ਪਿੰਡ ਧੀਮਾਨ ਗੁਰਦਾਸਪੁਰ ਵਿਖੇ ਸ਼ਾਮ ਸਿੰਘ ਜੀ ਪਿਤਾ ਤੇ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਹੋਇਆ। ਬਾਬਾ ਜੀ ਚਾਰ ਭਰਾ ਸਨ, ਜਿਵੇਂ ਆਲਾ ਸਿੰਘ ਜੀ, ਪਾਲਾ ਸਿੰਘ ਜੀ, ਬੁੱਢਾ ਸਿੰਘ ਜੀ ਤੇ ਬਾਬਾ ਰੋਡਾ ਜੀ। ਬਾਬਾ ਜੀ ਦੀ ਇੱਕ ਭੈਣ ਵੀ ਸੀ ਜੋ ਕਿ ਭੂਮੇ ਵਿਖੇ ਵਿਆਹੀ ਹੋਈ ਸੀ। ਭੂਮਾ ਪਿੰਡ ਲਾਗੇ ਹੀ ਭੂਮਾ ਵਡਾਲਾ ਜੀ ਪੈਂਦਾ ਹੈ ਪਿੰਡ, ਉੱਥੇ ਵਿਆਹੇ ਸੀ। ਬਾਬਾ ਰੋਡਾ ਜੀ ਜੱਟ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਸਨ। ਬਾਬਾ ਜੀ ਨੇ ਇਸ ਸਥਾਨ ਤੇ ਅਠਾਰਾਂ ਸੌ ਛਿਆਨਵੇਂ ਤੋਂ ਲੈ ਕੇ ਉੱਨੀ ਸੌ ਚੌਵੀ ਈਸਵੀ ਤੱਕ ਇੱਥੇ ਅਠਾਈ ਸਾਲ ਭਗਤੀ ਕੀਤੀ ਅਤੇ ਦੁਸਹਿਰੇ ਵਾਲੇ ਦਿਨ ਜੋਤੀ ਜੋਤ ਸਮਾ ਗਏ। ਜ਼ਰੂਰੀ ਬੇਨਤੀ ਹੈ ਕਿ ਇਸ ਸਥਾਨ ਤੇ ਮੁਰਗਾ, ਬੱਕਰਾ ਅਤੇ ਹਰਾ ਕੱਪੜਾ ਆਦਿ ਪੀਣ ਦੀ ਪਰੰਪਰਾ ਪਿੰਡ ਭੂਮਾ ਵਡਾਲਾ ਦੇ ਉਜਾਗਰ ਸਿੰਘ ਦੇ ਘਰ ਬਾਬਾ ਜੀ ਨੇ ਵਰ ਨਾਲ ਪੁੱਤਰ ਪੈਦਾ ਹੋਇਆ ਤਾਂ ਉਸਨੇ ਸ਼ਰਧਾ ਨਾਲ ਪੰਜ ਸੌ ਰੁਪਈਏ ਚੜ੍ਹਾਏ, ਪਰ ਬਾਬਾ ਜੀ ਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਸੰਗਤ ਵਿੱਚ ਲਿਆ ਕੇ ਕੁਛ ਵਰਤਾ ਦਿਓ। ਤਾਂ ਹਾਜ਼ਰ ਸੰਗਤ ਨੇ ਇਸ ਖੁਸ਼ੀ ਦੇ ਮੌਕੇ ਸ਼ਰਾਬ ਦੀ ਮੰਗ ਕੀਤੀ ਤਾਂ ਉਸਨੇ ਸ਼ਰਾਬ ਦੀ ਬੋਤਲ ਲਿਆ ਕੇ ਵਰਤਾ ਦਿੱਤੀ। ਇਸ ਤਰ੍ਹਾਂ ਪੰਜ ਸੌ ਰੁਪਈਏ ਦੀ ਸ਼ਰਾਬ ਦਾ ਪ੍ਰਸ਼ਾਦ ਕਈ ਮਹੀਨੇ ਚੱਲਦਾ ਰਿਹਾ। ਉਦੋਂ ਤੋਂ ਹੀ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਤਾਂ ਉਹ ਸ਼ਰਾਬ ਦਾ ਪ੍ਰਸ਼ਾਦ ਹੀ ਚੜ੍ਹਾਉਂਦੇ ਦੇ। ਬਾਬਾ ਰੋਡਾ ਜੀ ਆਪ ਕੋਈ ਵੀ ਨਸ਼ਾ ਨਹੀਂ ਕਰਦੇ ਸਨ ਅਤੇ ਕੇਵਲ ਪ੍ਰਭੂ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ।
ਬਾਬਾ ਜੀ ਦਾ ਇਤਿਹਾਸ ਆ ਜੋ ਕਿ ਭਾਈ ਨੇ ਤੁਹਾਨੂੰ, ਵਰਿੰਦਰ ਭਾਈ ਨੇ ਸਾਰਾ ਪੜ੍ਹ ਕੇ ਦੱਸਿਆ ਵਾ, ਆਹ ਸਾਰਾ ਇਤਿਹਾਸ ਲਿਖਿਆ ਹੈ। ਚਲੋ ਜੀ, ਦਰਸ਼ਨ ਮੇਲੇ ਕਰ ਲਿਆ, ਠੀਕ ਆ। ਆਹ ਮੇਨ ਪਵਿੱਤਰ ਸਥਾਨ ਆ। ਹੁਣ ਜਾ ਰਹੇ ਆ ਵਾਪਸੀ। ਆਇਓ ਬਾਹਰ, ਹੌਲੀ ਹੌਲੀ ਆਪਾਂ ਚੱਲਦੇ ਆ ਬਾਹਰ। ਤੁਹਾਨੂੰ ਸਾਰਾ ਕੁਝ ਦੱਸਦਾ ਵਾ। ਤੇ ਨਾਲ ਦੇ ਨਾਲ ਇੱਥੇ ਨਾ ਇੱਕ ਜਗ੍ਹਾ ਹੋਰ ਬਣੀ ਹੋਈ ਆ ਬਾਹਰ ਆ ਸਾਹਮਣੇ, ਪਰ ਮੇਨ ਜਿਹੜੀ ਜਗ੍ਹਾ ਹੈਗੀ ਬਾਬਾ ਜੀ ਦੀ ਉਹੀ ਹੈ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਆ।
ਰਹਿਣ ਦੀਏ।
ਰਹਿਣ ਤੂੰ ਬੂਟ ਪਾੜ ਦਾਂਗੇ ਭਾਜੀ ਤੁਹਾਨੂੰ।
ਨਹੀਂ ਨਹੀਂ।
ਉਹਨੇ।
ਲੋ ਜੀ, ਆਪਾਂ ਹੁਣ ਚੱਲਦੇ ਪਾਤੇ ਬਾਬੇ।
ਵਾਰੀ।
ਹਾਂ, ਸੋ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe.
Like, subscribe, follow me.
okay ਜੀ, bye bye, Bye bye ਕਰ ਦਿਓ, bye bye.
Bye bye.
Okay ਜੀ, ਮਿਲਦੇ ਅਗਲੀ Video ਚ ਤੁਹਾਨੂੰ।
Thank you.